ਅਸੀਂ ਕਿਹੜੇ ਲੋਕਲ ਬੰਦੇ ਆ? ਅਸੀਂ ਲੋਕਲ ਬੰਦੇ ਇੱਥੋਂ ਦੇ। ਸਾਨੂੰ ਜਾਣ ਦਿਓ, ਇਦਾਂ ਨਾ ਕਰੋ, ਵੇਖੋ, ਇਦਾਂ ਨਾ ਕਰੋ।
ਇਹੋ ਗੱਲ ਆਪਾਂ ਕਹਿੰਦੇ।
ਭਾਜੀ, ਹੈਲੋ, ਇਹ ਨਾ ਉਹ ਇਧਰੋਂ ਸਾਨੂੰ ਪਤਾ ਨਹੀਂ ਆਪਾਂ ਕਿੱਧਰ ਜਾਣਾ ਜੀ। ਬੰਦੇ ਸਾਡੇ ਅੱਗੇ ਬੈਠੇ, ਆਪਾਂ ਇੱਧਰ ਕਿੱਧਰ ਚੱਲੀਏ? ਇਦਾਂ ਨਾ ਕਰੋ ਸਭ ਸਭ ਇਹ ਕੰਮ ਨਾ ਕਰੋ ਜੀ।
ਯਾਰ, ਬਹਿਸ ਵਾਲੀ ਗੱਲ ਚੰਗੀ ਲੱਗਦੀ ਆਪਾਂ ਕਰਦੇ ਜਾਣਾ ਤੇ ਆਪਾਂ
ਚਲੋ ਜਾਣ ਤੋਂ, ਜਦੋਂ ਜਾਣਾ ਚਲੋ।
ਜਾਣ ਦੋ ਵੀਰੇ, ਸਿੱਧੀ ਜਾਣ ਦੋ, ਜਾਣ ਦੋ।
ਜਾਣ ਦਿਓ, ਸਿੱਧੀ।
ਉਹ ਜਾਣ ਦੋ, ਸਿੱਧੀ ਜਾਣ ਦੋ, ਜਾਣ ਦੋ। ਜਦੋਂ ਲੋੜ ਅੱਗੇ ਇੱਧਰ ਕਿੱਧਰ ਜਾਣਾ ਸੀ?
ਚਲੋ ਜਾਣ, ਸਿੱਧੀ ਜਾਣ ਦਿਓ।
ਜਾਣ ਦੋ, ਜਾਣ ਦੋ।
ਚੱਲ ਜਾਣ ਦੇ।
ਜਾਣ ਦੋ, ਜਾਣ ਦੋ, ਸਿੱਧੀ ਜਾਣ ਦੋ। ਚੜਾ ਦੀ ਬਾਬੂ। ਲਗਭਗ ਡੁੱਬ ਹੀ ਚੁੱਕੇ ਨੇ ਸਾਰੇ ਦੇ ਸਾਰੇ। ਕੁਝ ਰੁੜ ਗਏ ਨੇ, ਕੁਝ ਡੁੱਬ ਗਏ ਨੇ। ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਜੀ। ਬੋਰਾਂ ਦੇ ਵਿੱਚ ਪਾਣੀ ਪੈ ਚੁੱਕਾ ਔਰ ਲਾਈਟ ਬਿਲਕੁਲ ਬੰਦ ਆ। ਕਿਸੇ ਪਾਸਿਓਂ ਵੀ ਅ, ਪਾਣੀ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ। ਇਸ ਕਰਕੇ ਭਰਾਵਾਂ ਨੂੰ ਬੇਨਤੀ ਆ, ਜੇ ਲੈ ਕੇ ਆਉਣਾ ਤੇ ਵੱਧ ਤੋਂ ਵੱਧ ਇੱਥੇ ਅ, ਪਾਣੀ ਲੈ ਕੇ ਜ਼ਰੂਰ ਆਉਣ, ਕਿਉਂਕਿ ਪਾਣੀ ਦੀ ਬਹੁਤ ਕਿੱਲਤ ਆਈ ਆ ਜਿਹੜੇ ਪਿੰਡ ਪਿੰਡਾਂ ਦੇ ਵਿੱਚ ਲੋਕ ਫਸੇ ਹੋਏ ਆ।